ਤਾਂ ਦੁਬਈ ਦੇ ਵਿੱਚ ਇੱਕ ਏਅਰ ਸ਼ੋਅ ਚੱਲ ਰਿਹਾ ਆ, ਉੱਥੇ ਭਾਰਤ ਦਾ ਜਿਹੜਾ ਕਹਿੰਦੇ ਵੀ ਉਹਨਾਂ ਨੇ ਮੈਨੂਫੈਕਚਰ ਕੀਤਾ ਆਪਣੇ ਹੀ ਉੱਥੇ ਇਨ ਹਾਊਸ, ਯਾਨੀ ਕਿ ਮੁਲਕ ਦੇ ਵਿੱਚ ਤੇਜਸ ਕਰਕੇ ਕੋਈ ਜਹਾਜ਼ ਆ, ਉਹ ਉੱਥੇ ਲੀਕ ਜਿਹੜਾ ਉਹ ਕਰ ਗਿਆ। ਸੋ ਉਸ ਤੋਂ ਬਾਅਦ ਦੇ ਵਿੱਚ ਕਾਫੀ ਜ਼ਿਆਦਾ ਜਿਹੜੀ ਕਹਿੰਦੇ ਵੀ ਹਿਊਮਿਲੀਏਸ਼ਨ, ਇਸ ਟਾਈਮ ਸ਼ਰਮਿੰਦਗੀ ਜਿਹੜੀ ਆ, ਉਸ ਦਾ ਸਾਹਮਣਾ ਆ ਉਹ ਉਹਨਾਂ ਨੂੰ ਕਰਨਾ ਪੈ ਰਿਹਾ ਆ। ਲੀਕ ਇੰਨਾ ਮਾੜਾ ਸੀਗਾ ਵੀ ਜਿਹੜੇ ਭਾਰਤ ਦੀ ਜਿਹੜੀ ਹਵਾਈ ਸੈਨਾ ਦੇ ਨਾਲ ਗਏ ਸੀਗੇ ਫੌਜੀ ਕਹਿ ਲਓ ਵੀ, ਉਹਨਾਂ ਨੂੰ ਜਿਹੜੇ ਗਿਫਟ ਬੈਗ ਸੀਗੇ ਉਹ ਲੀਕ ਦੇ ਹੇਠਾਂ ਜਿਹੜੇ ਉਹ ਰੱਖਣੇ ਜਿਹੜੇ ਉਹ ਪਏ। ਲੋਕਾਂ ਨੇ ਕਈਆਂ ਨੇ ਜਿਹੜਾ ਬਹੁਤ ਮਜ਼ਾਕ ਉਡਾਇਆ ਵੀ ਜਿਹੜੇ ਜਹਾਜ਼ ਪਾਕਿਸਤਾਨ ਵਾਲੇ ਆ JF-17 ਦੇਖ ਕੇ ਇਹ ਲੀਕ ਜਿਹੜਾ ਉਹ ਕਰ ਗਏ। ਇੰਟਰਨੈਸ਼ਨਲ ਐਮਬੈਰਸਮੈਂਟ ਦਾ ਕਹਿੰਦੇ ਵੀ ਇਸ ਟਾਈਮ ਸਾਹਮਣਾ ਜਿਹੜਾ ਉਹ ਕਰਨਾ ਆ ਜਿਹੜਾ ਉਹ ਪੈ ਰਿਹਾ ਆ। ਉਧਰ ਭਾਰਤ ਵਾਲੇ ਇਸ ਚੀਜ਼ ਨੂੰ ਇੱਕ ਰੈਗੂਲਰ ਮੇਨਟੇਨੈਂਸ ਇਸ਼ੂ ਕਰਕੇ ਖੁਰਦ-ਬੁਰਦ ਜਿਹੜੀ ਗੱਲ ਆ ਉਸ ਨੂੰ ਕਰ ਰਹੇ ਆ। ਪਰ ਇਸ ਟਾਈਮ ਟਵਿੱਟਰ ਜਿਹੜਾ ਆ ਹਰਜੋਤ ਸਿੰਘ ਜੀ, ਇਹਨਾਂ ਮੀਮਸ ਦੇ ਨਾਲ ਤੇ ਇਹਨਾਂ ਸਾਰਿਆਂ ਦੇ ਨਾਲ ਜਿਹੜਾ ਉਹ ਭਰਿਆ ਪਿਆ ਆ ਵੀ ਕਿਸ ਤਰੀਕੇ ਦੇ ਨਾਲ ਭਾਰਤ ਦੇ ਦੁਆਰਾ ਬਣਾਇਆ ਗਿਆ ਜਿਹੜਾ ਤੇਜਸ ਜਹਾਜ਼ ਆ, ਉਹ ਦੁਬਈ AIR SHOW 2025 ਦੇ ਵਿੱਚ ਆਇਲ ਲੀਕ ਦਾ ਉਸ ਨੂੰ ਸਾਹਮਣਾ ਕਰਨਾ ਪਿਆ, ਉਹ ਵੀ ਉਦੋਂ ਜਦੋਂ ਉੱਥੇ ਟਾਰਮੈਕ ਦੇ ਉੱਤੇ ਜਿਹੜਾ ਉਹ ਖੜਾ ਸੀ। ਤਾਂ ਦੁਬਈ ਦੇ ਵਿੱਚ ਇੱਕ ਏਅਰ ਸ਼ੋਅ ਚੱਲ ਰਿਹਾ ਆ, ਉੱਥੇ ਭਾਰਤ ਦਾ ਜਿਹੜਾ ਕਹਿੰਦੇ ਵੀ ਉਹਨਾਂ ਨੇ ਮੈਨੂਫੈਕਚਰ ਕੀਤਾ ਆਪਣੇ ਹੀ ਉੱਥੇ ਇਨ ਹਾਊਸ, ਯਾਨੀ ਕਿ ਮੁਲਕ ਦੇ ਵਿੱਚ ਤੇਜਸ ਕਰਕੇ ਕੋਈ ਜਹਾਜ਼ ਆ, ਉਹ ਉੱਥੇ ਲੀਕ ਜਿਹੜਾ ਉਹ ਕਰ ਗਿਆ। ਸੋ ਉਸ ਤੋਂ ਬਾਅਦ ਦੇ ਵਿੱਚ ਕਾਫੀ ਜ਼ਿਆਦਾ ਜਿਹੜੀ ਕਹਿੰਦੇ ਵੀ ਹਿਊਮਿਲੀਏਸ਼ਨ, ਇਸ ਟਾਈਮ ਸ਼ਰਮਿੰਦਗੀ ਜਿਹੜੀ ਆ, ਉਸ ਦਾ ਸਾਹਮਣਾ ਆ ਉਹ ਉਹਨਾਂ ਨੂੰ ਕਰਨਾ ਪੈ ਰਿਹਾ ਆ। ਲੀਕ ਇੰਨਾ ਮਾੜਾ ਸੀਗਾ ਵੀ ਜਿਹੜੇ ਭਾਰਤ ਦੀ ਜਿਹੜੀ ਹਵਾਈ ਸੈਨਾ ਦੇ ਨਾਲ ਗਏ ਸੀਗੇ ਫੌਜੀ ਕਹਿ ਲਓ ਵੀ, ਉਹਨਾਂ ਨੂੰ ਜਿਹੜੇ ਗਿਫਟ ਬੈਗ ਸੀਗੇ ਉਹ ਲੀਕ ਦੇ ਹੇਠਾਂ ਜਿਹੜੇ ਉਹ ਰੱਖਣੇ ਜਿਹੜੇ ਉਹ ਪਏ। ਲੋਕਾਂ ਨੇ ਕਈਆਂ ਨੇ ਜਿਹੜਾ ਬਹੁਤ ਮਜ਼ਾਕ ਉਡਾਇਆ ਵੀ ਜਿਹੜੇ ਜਹਾਜ਼ ਪਾਕਿਸਤਾਨ ਵਾਲੇ ਆ JF-17 ਦੇਖ ਕੇ ਇਹ ਲੀਕ ਜਿਹੜਾ ਉਹ ਕਰ ਗਏ। ਇੰਟਰਨੈਸ਼ਨਲ ਐਮਬੈਰਸਮੈਂਟ ਦਾ ਕਹਿੰਦੇ ਵੀ ਇਸ ਟਾਈਮ ਸਾਹਮਣਾ ਜਿਹੜਾ ਉਹ ਕਰਨਾ ਆ ਜਿਹੜਾ ਉਹ ਪੈ ਰਿਹਾ ਆ। ਉਧਰ ਭਾਰਤ ਵਾਲੇ ਇਸ ਚੀਜ਼ ਨੂੰ ਇੱਕ ਰੈਗੂਲਰ ਮੇਨਟੇਨੈਂਸ ਇਸ਼ੂ ਕਰਕੇ ਖੁਰਦ-ਬੁਰਦ ਜਿਹੜੀ ਗੱਲ ਆ ਉਸ ਨੂੰ ਕਰ ਰਹੇ ਆ। ਪਰ ਇਸ ਟਾਈਮ ਟਵਿੱਟਰ ਜਿਹੜਾ ਆ ਹਰਜੋਤ ਸਿੰਘ ਜੀ, ਇਹਨਾਂ ਮੀਮਸ ਦੇ ਨਾਲ ਤੇ ਇਹਨਾਂ ਸਾਰਿਆਂ ਦੇ ਨਾਲ ਜਿਹੜਾ ਉਹ ਭਰਿਆ ਪਿਆ ਆ ਵੀ ਕਿਸ ਤਰੀਕੇ ਦੇ ਨਾਲ ਭਾਰਤ ਦੇ ਦੁਆਰਾ ਬਣਾਇਆ ਗਿਆ ਜਿਹੜਾ ਤੇਜਸ ਜਹਾਜ਼ ਆ, ਉਹ ਦੁਬਈ AIR SHOW 2025 ਦੇ ਵਿੱਚ ਆਇਲ ਲੀਕ ਦਾ ਉਸ ਨੂੰ ਸਾਹਮਣਾ ਕਰਨਾ ਪਿਆ, ਉਹ ਵੀ ਉਦੋਂ ਜਦੋਂ ਉੱਥੇ ਟਾਰਮੈਕ ਦੇ ਉੱਤੇ ਜਿਹੜਾ ਉਹ ਖੜਾ ਸੀ।